ਜਿਸ ਦਿਨ ਗਊ ਨਾ ਰਹੀ, ਧਰਤੀ ਵੀ ਨਾ ਰਹੂਗੀ। ਸ਼੍ਰੀ ਧੇਨੂ ਮਾਨਸ 'ਚ ਇਹ ਬਚਨ ਆਉਂਦੇ ਨੇ, ਸ਼੍ਰੀ ਰਾਮਚਰਿਤ ਮਾਨਸ ਦੇ ਵਿੱਚ ਵੀ ਇਹ ਬਚਨ ਆਉਂਦੇ ਨੇ, ਸ਼੍ਰੀ ਰਾਮਾਇਣ 'ਚ। ਜਾ ਦਿਨ ਧਰਾ ਧੇਨੂ ਨਾ ਹੋਈ, ਰਸਾ ਰਸਾਤਲ ਤਾ ਛਨ ਖੋਈ। ਜੋ ਗਊ ਕਟ ਰਹੀ ਹੈ, ਭਾਰਤ ਕੀ ਜੜ ਕਟ ਰਹੀ ਹੈ। ਇਸ ਕਰਕੇ ਗਊਆਂ ਦੀ ਪੁਕਾਰ ਹੈ। ਗਊ ਮਾਤਾ ਕਹਿ ਕੇ ਜਿਹੜੇ ਪੂਜਾ ਕਰਦੇ, ਜਿਹੜੇ ਪੂਜਾ ਕਰਦੇ, ਅੱਜ ਉਹਨਾਂ ਕੋਲੋਂ ਕੱਖ ਵੀ ਨਾ ਸਰਦੇ, ਕੱਖ ਵੀ ਨਾ ਸਰਦੇ। ਬੁਰੀ ਤਰ੍ਹਾਂ ਦਿੱਤੀਆਂ
ਦਿੱਤੀਆਂ ਵਿਸਾਰ ਕ੍ਰਿਸ਼ਨਾ, ਦਿੱਤੀਆਂ ਵਿਸਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ,
ਲੈ ਲੈ ਸਾਰ ਕ੍ਰਿਸ਼ਨਾ।
ਮਾਰ ਮਾਰ ਡੰਡੇ ਅਸੀਂ ਘਰੋਂ ਕੱਢੀਆਂ, ਅਸੀਂ ਘਰੋਂ ਕੱਢੀਆਂ। ਦੁੱਧ ਪੀ ਕੇ ਬੁੱਢੀਆਂ ਬਾਹਰ ਛੱਡੀਆਂ, ਹਾਂ ਬਾਹਰ ਜਗਾ ਜਗਾ ਸਾਡਾ ਤ੍ਰਿਸਕਾਰ ਕ੍ਰਿਸ਼ਨਾ ਜੀ, ਤ੍ਰਿਸਕਾਰ ਕ੍ਰਿਸ਼ਨਾ।
ਛੱਡੀਆਂ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਰਿਸ਼ੀ ਮੁਨੀ ਰਹੇ ਗਊਆਂ ਨੂੰ ਸੰਭਾਲਦੇ, ਗਊਆਂ ਨੂੰ ਸੰਭਾਲਦੇ। ਅੱਜ ਤੇਰੇ ਬੰਦੇ ਕੁੱਤਿਆਂ ਨੂੰ ਪਾਲਦੇ,
ਕੁੱਤਿਆਂ ਨੂੰ ਪਾਲਦੇ।
ਕੁੱਤਿਆਂ ਦਾ ਕਿੰਨਾ ਸਤਕਾਰ ਕ੍ਰਿਸ਼ਨਾ, ਸਤਕਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਕਰਮ ਧਰਮ ਪੁੰਨ ਦਾਨ ਭੁੱਲ ਗਏ,
ਕਰਮ ਧਰਮ ਪੁੰਨ ਦਾਨ ਭੁੱਲ ਗਏ, ਪੁੰਨ ਦਾਨ ਭੁੱਲ ਗਏ।
ਜਗਾ ਜਗਾ ਹਾਤੇ ਬੁੱਚੜਾਂ ਦੇ ਖੁੱਲ ਗਏ,
ਬੁੱਚੜਾਂ ਦੇ ਖੁੱਲ ਗਏ।
ਮਾਸ ਸਾਡਾ ਵਿਕਦਾ ਬਾਜ਼ਾਰ ਕ੍ਰਿਸ਼ਨਾ ਜੀ, ਬਾਜ਼ਾਰ ਕ੍ਰਿਸ਼ਨਾ।
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਬਿਨਾਂ ਹੀ ਕਸੂਰੋਂ ਅਸੀਂ ਮਰ ਰਹੀਆਂ, ਅਸੀਂ ਮਰ ਰਹੀਆਂ। ਨਿਰਬਲ ਹੋ ਕੇ ਹੌਂਕੇ ਭਰ ਰਹੀਆਂ,
ਹੌਕੇ ਭਰ ਰਹੀਆਂ।
ਸੁਣਦੀ ਨੀ ਸਾਡੀ ਸਰਕਾਰ ਕ੍ਰਿਸ਼ਨਾ,
ਸਰਕਾਰ ਕ੍ਰਿਸ਼ਨਾ, ਸਰਕਾਰ ਕ੍ਰਿਸ਼ਨਾ।
ਅੱਜ
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗ੍ਰਾਹ ਕੋਲੋਂ ਗੱਜ ਨੂੰ ਬਚਾਉਣ ਵਾਲਿਆ ਜੀ, ਬਚਾਉਣ ਵਾਲਿਆ। ਦਰੋਪਤਾਂ ਦੇ ਜੀ, ਦਰੋਪਤਾਂ ਦੇ ਚੀਰਾਂ ਨੂੰ ਵਧਾਉਣ ਵਾਲਿਆ,
ਜੀ ਵਧਾਉਣ ਵਾਲਿਆ।
ਕੌਰਵਾਂ ਦਾ ਕਰਿਆ ਸੰਘਾਰ ਕ੍ਰਿਸ਼ਨਾ ਜੀ, ਸੰਘਾਰ ਕ੍ਰਿਸ਼ਨਾ। ਅੱਜ ਗਊਆਂ ਦੀ
ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਮੋਈ ਹੋਈ ਗਊ ਤੇ ਜਿਵਾਈ ਨਾਮੇ ਦੀ ਸੀ, ਜਿਵਾਈ ਨਾਮੇ ਦੀ। ਦਿੱਲੀ ਦਰਬਾਰ ਚ ਚੜਾਈ ਨਾਮੇ ਦੀ ਸੀ, ਚੜਾਈ ਹੋ ਕੇ ਆਇਆ ਗਰੁੜ ਸਵਾਰ
ਨਾਮੇ ਦੀ। ਕ੍ਰਿਸ਼ਨਾ ਜੀ, ਸਵਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗੋਪਾਲ ਗਊਆਂ ਤੈਨੂੰ ਅਤੀ ਪਿਆਰੀਆਂ, ਸ਼ਾਮਾਂ ਅਤੀ ਪਿਆਰੀਆਂ। ਗੋਪਾਲ ਗਊਆਂ ਤੰਨੇ ਦੀਆਂ ਚਾਰੀਆਂ,
ਤੰਨੇ ਦੀਆਂ ਚਾਰੀਆਂ।
ਲਾ ਕੇ ਮੋਰ ਪੰਖ ਦਾ ਸ਼ਿੰਗਾਰ
ਕ੍ਰਿਸ਼ਨਾ ਜੀ, ਸ਼ਿੰਗਾਰ ਕ੍ਰਿਸ਼ਨਾ। ਅੱਜ ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਰਘੁਕੁਲ ਬਣ ਜਾ ਦਲੀਪ ਰਾਜਾ ਤੂੰ,
ਰਘੁਕੁਲ ਬਣ ਜਾ ਦਲੀਪ ਰਾਜਾ ਤੂੰ ਜੀ, ਦਲੀਪ ਰਾਜਾ ਤੂੰ।
ਬਣ ਕੇ ਜਾ ਸੁੱਚਾ ਹਰ ਫੂਲ ਆ ਜਾ ਤੂੰ,
ਹਰ ਫੂਲ ਆ ਜਾ ਤੂੰ।
ਗਊ ਰਖਵਾਲਾ ਜੇ ਮੁਰਾਰ ਕ੍ਰਿਸ਼ਨਾ, ਜੇ ਮੁਰਾਰ ਅੱਜ
ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਐਸੀ ਸ਼ੁੱਧ ਪੌਣ ਤੂੰ ਵਗਾ ਦੇ ਮਾਲਕਾ ਜੀ, ਵਗਾ ਦੇ ਮਾਲਕਾ। ਗਊ ਘਾਤ ਬੰਦ ਕਰਵਾ ਦੇ ਮਾਲਕਾ, ਕਰਵਾ ਦੇ ਬੰਦ ਹੋ ਜੇ ਮਾਰ ਹੋ ਜੇ, ਬੰਦ ਹੋ ਜੇ ਮਾਰ ਹੋ ਜੇ ਪਿਆਰ ਕ੍ਰਿਸ਼ਨਾ, ਹੋ ਜੇ ਜੀ, ਹੋ ਜੇ
ਮਾਲਕਾ। ਪਿਆਰ ਕ੍ਰਿਸ਼ਨਾ ਪਿਆਰ ਕ੍ਰਿਸ਼ਨਾ। ਓ ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗਊਸ਼ਾਲਾ ਜਗ੍ਹਾ ਜਗ੍ਹਾ ਤੇ ਬਣਾ ਜਾ ਤੂੰ, ਆ ਕੇ ਬਣਵਾ ਜਾ ਤੂੰ। ਬਣ ਕੇ ਤੇ ਕੋਈ ਸਾਧੂ ਸੰਤ ਆ ਜਾ ਤੂੰ, ਸਾਧੂ ਸੰਤ ਆ ਜਾ ਸੰਤ ਤੇਰਾ ਨਿਤ ਅਵਤਾਰ
ਤੂੰ। ਕ੍ਰਿਸ਼ਨਾ, ਅਵਤਾਰ ਕ੍ਰਿਸ਼ਨਾ।
ਗਊਆਂ ਕ੍ਰਿਸ਼ਨਾ। ਅੱਜ
ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ। ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਹੱਥ ਜੋੜੇ ਹੱਥ ਜੋੜ ਸਤਪਾਲ ਕਰੇ ਬੰਦਨਾ, ਸੁਆਮੀ ਕਰੇ ਬੰਦਨਾ, ਗਊਆਂ ਨੂੰ ਬਚਾ ਲੈ ਨੰਦ ਦੇ ਆਨੰਦਨਾ,
ਨੰਦ ਦੇ ਆਨੰਦਨਾ।
ਪੱਤ ਝੜ ਕਰ ਦੇ ਬਹਾਰ ਕ੍ਰਿਸ਼ਨਾ ਜੀ,
ਬਹਾਰ ਕ੍ਰਿਸ਼ਨਾ, ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ, ਗਊਆਂ ਦੀ ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ, ਪੁਕਾਰ ਲੈ ਲੈ ਸਾਰ ਕ੍ਰਿਸ਼ਨਾ, ਲੈ ਲੈ ਸਾਰ ਕ੍ਰਿਸ਼ਨਾ।
ਗਊਆਂ ਦੀ ਬੋਲੋ ਗਊ ਮਾਤਾ
ਕੀ ਜੈ।